ਬਸ ਤੁਹਾਨੂੰ ਬੁਲਾਉਣ ਦਾ ਹੈ ਕਿ ਬਠਿੰਡਾ ਪੁਲਿਸ ਨੇ ਬੀਤੇ ਦਿਨ ਇੱਕ ਫਿਰੌਤੀ ਦੀ ਕਾਲ ਆਈ ਸੀਗੀ ਇੱਕ ਬਿਜ਼ਨਸਮੈਨ ਨੂੰ। ਉਹਦੇ ਤਹਿਤ ਅਸੀਂ ਇੱਕ ਐਕਸਟੋਰਸ਼ਨ ਦਾ ਪਰਚਾ ਅੰਡਰ ਸੈਕਸ਼ਨ 308(2) ਔਰ 351(3) BNS, ਜਿਹੜਾ ਇਕੁਇਵਲੈਂਟ 384, 506 IPC ਦਾ ਹੁੰਦਾ, FIR number 138 ਦਰਜ ਕੀਤਾ ਸੀਗਾ ਸਿਵਲ ਲਾਈਨਸ ਬਠਿੰਡੇ ਥਾਣੇ 'ਚ। ਇਹ 16 ਤਰੀਕ ਨੂੰ ਜੀ ਜਿਹੜਾ ਮੁਦਈਆ ਨੂੰ ਅਰਾਊਂਡ ਦੁਪਹਿਰੇ 3 ਕੁ ਵਜੇ ਇੱਕ WhatsApp ਕਾਲ ਆਈ ਸੀਗੀ, ਜਿਹਦੇ 'ਚ ਕਾਲਰ ਕਹਿ ਰਿਹਾ ਸੀ ਕਿ ਮੈਂ ਦਵਿੰਦਰ ਬੰਬੀਹਾ ਗਰੁੱਪ ਨੂੰ ਬਿਲੋਂਗ ਕਰਦਾ ਔਰ ਜਿਵੇਂ ਪਿੱਛੇ ਹਰਮਨ ਕੁਲਚੇ ਵਾਲੇ ਦਾ ਕਤਲ ਹੋਇਆ ਸੀ, ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇਰਾ ਵੀ ਉਹੀ ਹਾਲ ਹੋਏਗਾ। ਤੋ ਵਿਕਟਿਮ ਨੇ ਜਦੋਂ ਸਾਨੂੰ ਰਿਪੋਰਟ ਕੀਤਾ ਤੇ ਅਸੀਂ ਜਿਹੜਾ ਮੈਂ ਤੁਹਾਨੂੰ FIR number ਦੱਸਿਆ, ਉਹ ਅਸੀਂ ਪਰਚਾ ਦਰਜ ਕੀਤਾ ਤੇ the whole case, since it's a very serious case, ਤੇ SPD ਇਹਨੂੰ ਲੀਡ ਕਰ ਰਹੇ ਸੀ ਸਾਰੀ ਤਫਤੀਸ਼ ਨੂੰ। ਇਹਨਾਂ ਨੇ DSP city 2 Sarabjit Brar, DSP D Rajesh, SHO civil lines ਔਰ CIA 1 ਦੀ ਟੀਮ ਨੂੰ ਇਸ ਕੇਸ 'ਚ ਲਾਇਆ ਸੀ ਤੇ ਸਾਡੀ ਟੀਮ ਨੇ ਟੈਕਨੀਕਲੀ ਔਰ ਹਿਊਮਨ ਇੰਟ 'ਤੇ ਕੰਮ ਕਰਦੇ ਹੋਏ ਇਹਦੇ 'ਚ ਦੋ ਜਿਹੜੇ ਦੋਸ਼ੀ ਹੈ ਇਹਨਾਂ ਨੂੰ ਨਾਮਜ਼ਦ ਕੀਤਾ। ਇੱਕ ਦਾ ਨਾਂ ਹੈ ਜੀ ਪਰਮਿੰਦਰ ਸਿੰਘ ਉਰਫ ਗੋਲੂ, ਇਹ ਗਿੱਦੜਬਾਹਾ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ ਔਰ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਂ ਹੈ ਸੁਸ਼ੀਲ ਕੁਮਾਰ ਉਰਫ ਟਿਕੋਲ, ਇਹ ਰਹਿਣ ਵਾਲਾ ਹੈਗਾ ਜੀ ਚੌਟਾਲਾ, ਜ਼ਿਲ੍ਹਾ ਸਿਰਸਾ, ਹਰਿਆਣੇ ਦਾ। ਸੋ ਇਹਨਾਂ ਨੂੰ CIA 1 ਦੀ ਟੀਮ ਨੇ 18 ਤਰੀਕ ਨੂੰ ਨਹਿਰ ਪਟੜੀ, ਪਿੰਡ ਗੋਬਿੰਦਪੁਰਾ ਨੂੰ ਜਾਂਦੇ ਰਸਤੇ ਤੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਇੱਕ ਪਿਸਟਲ 32 ਬੋਰ ਦੇਸੀ ਅਲੋਂਗ ਵਿਦ 4 ਲਾਈਵ ਰਾਉਂਡਸ ਬਰਾਮਦ ਹੋਈ ਹੈ। ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਅੱਜ ਜਿਹੜੇ ਦੋਨੋਂ ਅਕਿਊਜ਼ਡ ਹੈ, ਇਹਨਾਂ ਨੇ ਮੁਦਈ ਦੇ ਘਰ ਦੇ ਗੇਟ ਤੇ ਫਾਇਰਿੰਗ ਕਰਨੀ ਸੀ ਉਹਨੂੰ ਇੰਟੀਮੀਡੇਟ ਕਰਨ ਲਈ। ਔਰ ਇਹਨਾਂ ਦੇ ਇੰਕਸ਼ਾਫ ਤੋਂ ਜਿਹੜੀ ਮੋਬਾਈਲ ਜਿਸ ਤੋਂ ਇਹਨਾਂ ਨੇ WhatsApp ਕਾਲ ਕੀਤੀ ਸੀ ਮੁਦਈ ਨੂੰ, ਉਹ ਵੀ ਰਿਕਵਰ ਹੋ ਗਿਆ। ਔਰ ਜਿਹੜਾ ਇਹਨਾਂ ਚੋਂ ਇੱਕ ਦੋਸ਼ੀ ਹੈ ਜੀ ਪਰਮਿੰਦਰ ਸਿੰਘ, ਇਹ ਜਿਹੜਾ ਵਿਕਟਿਮ ਹੈ ਉਹਦੇ ਨਾਲ 2-3 ਸਾਲ ਪਹਿਲਾਂ, ਦੋ ਸੌਰੀ 2-3 ਮਹੀਨੇ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ। ਸੋ ਇਹਨੂੰ ਪਤਾ ਸੀ ਵੀ ਇਹਨੇ ਕੋਈ ਪ੍ਰਾਪਰਟੀ, ਜੋ ਇਹਦੇ ਕੋਲ ਕੈਸ਼ ਹੈ ਜਾਂ ਇਨਕਮ ਕਿੰਨੀ ਹੈ, ਇਸ ਕਰਕੇ ਇਹਨੇ ਪਲਾਨ ਕਰਕੇ ਸੁਸ਼ੀਲ ਕੁਮਾਰ ਉਰਫ ਟਿਕੋਲ ਦੇ ਨਾਲ ਇਹ ਸਾਰੀ ਸਾਜ਼ਿਸ਼ ਰਚੀ ਔਰ ਇਸ ਤਰ੍ਹਾਂ ਇਹਨੂੰ ਐਕਸਟੋਰਸ਼ਨ ਕਾਲ ਕਰਕੇ ਡਰਾਇਆ। ਔਰ ਇਹਨਾਂ ਦੋਨਾਂ ਹੀ ਅਕਿਊਜ਼ ਤੇ ਜੀ ਕ੍ਰਿਮੀਨਲ ਹਿਸਟਰੀ ਹੈ। ਜਿਹੜਾ ਪਰਮਿੰਦਰ ਸਿੰਘ ਉਰਫ ਗੋਲੂ ਹੈ, ਇਹਦੇ ਤੇ ਪੁਰਾਣੇ ਦੋ ਪਰਚੇ ਹੈ। ਇੱਕ ਤੇ 307 ਦਾ ਪਰਚਾ ਇਹਦੇ ਤੇ ਸਿਰਸਾ 'ਚ ਹੈਗਾ ਔਰ ਇੱਕ 336, 506, 148, 149 ਦਾ ਗਿੱਦੜਬਾਹੇ ਦਾ ਹੈਗਾ 2016 ਦਾ, ਜਿਸ ਕੇਸ 'ਚ ਇਹ ਪ੍ਰੋਕਲੇਮਡ ਆਫੈਂਡਰ ਹੈ, PO ਹੈ। ਔਰ ਜਿਹੜਾ ਸੁਸ਼ੀਲ ਕੁਮਾਰ ਉਰਫ ਟਿਕੋਲ ਹੈ, ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ, which includes two Arms Act cases, ਦੋ ਸਦਰ ਡੱਬਵਾਲੀ ਦੇ ਹੈ ਤੇ ਇੱਕ ਥਾਣਾ ਸੰਗਰੀਆ, ਤਿੰਨੋਂ ਹਰਿਆਣੇ ਦੇ ਪਰਚੇ, ਇੱਕ ਲੜਾਈ ਝਗੜੇ ਦਾ, ਦੋ ਆਰਮਜ਼ ਐਕਟ ਦੇ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇੱਕ ਐਕਸਟੋਰਸ਼ਨ ਕੇਸ ਟਰੇਸ ਕੀਤਾ, ਜਿਨ੍ਹਾਂ ਨੇ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਕਰ ਸਕਦੇ ਸੀ ਪੈਸੇ ਲੈਣ ਦੀ ਆੜ 'ਚ।
ਮੈਮ, ਇਹ 'ਚ ਗੱਲ ਕਰੀਏ ਇਹਨਾਂ ਦੇ ਲਗਭਗ ਹਰਿਆਣੇ,
ਹਾਂਜੀ, ਉਹ sorry, one more thing, pistol ਵੀ ਰਿਕਵਰ ਹੋਈ ਹੈ, ਮੋਬਾਈਲ ਵੀ ਔਰ ਇੱਕ ਮੋਟਰਸਾਈਕਲ ਵਿਦਆਊਟ ਨੰਬਰੀ, ਇਹ ਰਿਕਵਰੀ ਇਸ ਕੇਸ ਦੀ।
ਇਹਨਾਂ ਦੇ ਮੁਕੱਦਮੇ ਹਰਿਆਣੇ ਦੇ ਨੇ ਜੀ, ਹਰਿਆਣੇ 'ਚ ਐਕਟਿਵ ਸੀ ਜਾਂ ਪੰਜਾਬ 'ਚ ਸੀਗੇ?
ਹਾਂਜੀ, ਇਹਨਾਂ 'ਚ ਜੀ ਇੱਕ ਦੋਸ਼ੀ ਹੈ ਹੀ ਹਰਿਆਣੇ ਨੂੰ ਬਿਲੋਂਗ ਕਰਦਾ ਔਰ ਯੈਸ, ਜਿਹੜਾ ਪਰਮਿੰਦਰ ਹੈ ਉਹਦੇ 'ਤੇ ਵੀ ਇੱਕ ਪਰਚਾ ਸਿਰਸੇ ਹੈਗਾ, ਬਟ ਇਹ ਤਫਤੀਸ਼ 'ਚ ਪਤਾ, ਰਿਮਾਂਡ ਲੈ ਕੇ ਪਤਾ ਲੱਗੇਗਾ ਕਿੰਨੇ ਐਕਟਿਵ ਇਸ ਸਾਈਡ ਸੀ, ਕਿਉਂਕਿ ਐਡਜੋਇਨਿੰਗ ਹੈ ਏਰੀਆ।
ਇਹ ਦਵਿੰਦਰ ਗਰੁੱਪ ਨਾਲ ਹੈ ਜਾਂ ਉਹਨਾਂ ਦਾ ਨਾਂ ਹੀ ਵਰਤ ਰਹੇ ਸੀ?
ਜਿਹੜਾ ਜੀ ਇਹ ਸੁਸ਼ੀਲ ਕੁਮਾਰ ਹੈ, ਇਹਦਾ ਅਸੀਂ ਦੇਖਾਂਗੇ। ਜਿਹੜਾ ਪਰਮਿੰਦਰ ਹੈ ਉਹ ਤਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਤਾਂ ਨਹੀਂ ਪਤਾ ਲੱਗਿਆ, ਬਟ ਇਹ ਦੂਜੇ ਦੀ ਕ੍ਰਿਮੀਨਲ ਹਿਸਟਰੀ ਜ਼ਿਆਦਾ ਹੈ, ਸੋ ਇਹ ਅਸੀਂ ਵੈਰੀਫਾਈ ਕਰਾਂਗੇ ਕਿੰਨਾ ਕੁ ਇਹਦਾ ਉਸ ਗਰੁੱਪ ਦੇ ਨਾਲ ਰੋਲ ਹੈ।
ਮੈਡਮ, ਪਰਮਿੰਦਰ ਆ ਜਿਹੜਾ ਪਹਿਲਾਂ ਆਰੋਪੀ ਸੀਗਾ, ਪਹਿਲਾਂ ਵੀ ਦੋ ਪਰਚੇ ਸੀ, ਪੀਓ ਸੀਗਾ।
ਹਾਂਜੀ। ਹੂੰ
ਜਦੋਂ ਇਹ ਇਸ ਵਿਅਕਤੀ ਨੇ ਉਹਨੂੰ ਕੰਮ ਤੇ ਰੱਖਿਆ, ਉਹਦੀ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਇਹ ਬੰਦਾ ਮੈਂ ਰੱਖ ਰਿਹਾ, ਸੁਪਰਵਾਈਜ਼ਰ ਰੱਖ ਰਿਹਾ? ਤੁਸੀਂ ਦੱਸ ਰਹੇ ਹੋ ਕਿ ਤੂੰ ਰਿਚ ਮੈਨ ਆ ਜਿਹਨੇ ਰੱਖਿਆ ਹੋਇਆ ਸੀ ਇਹਨੂੰ।
ਹੂੰ
ਇਹ ਲੱਗਦਾ ਨਹੀਂ ਪਹਿਲਾਂ ਉਹ ਇਹਨੂੰ ਥੋੜ੍ਹਾ ਵੈਰੀਫਿਕੇਸ਼ਨ ਕਰਨੀ ਚਾਹੀਦੀ, ਮੁਲਾਜ਼ਮ ਰੱਖਿਆ ਸੀਗਾ ਔਰ ਉਹਦੇ ਪੀਓ ਵੀ ਹੈਗਾ ਉਹ।
ਇਹ ਤਾਂ ਜੀ ਹੁਣ ਸਾਨੂੰ ਜਦੋਂ ਇਹਨੂੰ ਫੜਿਆ, ਇਹਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਚੈੱਕ ਕੀਤੀ, ਉਦੋਂ ਪਤਾ ਲੱਗਿਆ। ਬਟ ਯੈਸ, ਇਹ ਸਾਰਿਆਂ ਲਈ ਇੱਕ ਲਰਨਿੰਗ ਹੈ ਕਿ ਕਈ ਵਾਰੀ ਅਸੀਂ ਜਿਸ ਕਿਸੇ ਨੂੰ ਰੱਖਦੇ ਹਾਂ ਤਾਂ ਉਹਦੀ ਕੀ ਕ੍ਰਿਮੀਨਲ ਹਿਸਟਰੀ ਹੈ ਨਹੀਂ ਪਤਾ ਹੁੰਦੀ ਬਿਜ਼ਨਸ ਕਮਿਊਨਿਟੀ ਜਾਂ ਪ੍ਰਾਈਵੇਟ ਸਿਟੀਜ਼ਨਸ ਤੋਂ।
ਮੈਮ, ਦੋਨੋਂ ਮੁਜਰਮ ਜੋ ਹੈਗੇ ਇਹ ਜੇਲ੍ਹ 'ਚ ਵੀ ਰੱਖੇ ਆਏ?
One sorry,
ਮੈਮ, ਦੋਨੋਂ ਮੁਜਰਮ ਜੇਲ੍ਹ 'ਚ ਵੀ ਰੱਖੇ, ਕਿਉਂਕਿ ਲਾਸਟ 2011, 2014, 16, 17 ਵਿੱਚ ਐਕਟਿਵ ਸੀਗੇ, ਉਸ ਤੋਂ ਅਚਾਨਕ 2024 'ਚ ਹੋਏ, ਤਾਂ ਉਸ ਤੁਸੀਂ ਕੋਈ ਗਰੁੱਪ ਨਾਲ ਮਿਲੇ ਆ ਜਿਸ ਨੂੰ?
ਇਹ ਸਾਰੀ ਚੀਜ਼ਾਂ ਜੀ ਹਲੇ ਬਹੁਤ ਹੀ ਪ੍ਰੀਲਿਮਿਨਰੀ ਹੈ ਮੇਰੇ ਲਈ ਕਮੈਂਟ ਕਰਨ ਲਈ। ਅਸੀਂ ਇੱਕ ਵਾਰੀ ਰਿਮਾਂਡ ਲੈ ਲਈਏ, ਫਿਰ ਹੀ ਕਲੀਅਰ ਕਰਾਂਗੇ।
ਐਸਓ ਸਾਹਿਬ, ਜਿਹੜਾ ਹਰਮਨ ਕੁਲਚੇ ਵਾਲਾ ਮਾਰਿਆ ਸੀ, ਉਹ 'ਚ ਬੰਦੇ ਹੋਰ ਵੀ ਇਨਵੋਲਵ ਸੀਗੇ ਜਿਹੜੇ ਪਹਿਲਾਂ ਫੜਿਆ ਕੋਈ?
ਇਹ ਤਾਂ ਜੀ ਮੈਂ ਹਲੇ ਨਹੀਂ ਦੱਸ ਸਕਦੀ because it is a new case, but ਜਿਹੜਾ ਮੁਦਈ ਨੂੰ ਉਹਨਾਂ ਨੇ ਫੋਨ 'ਤੇ ਦੱਸਿਆ, ਮੈਂ ਤਾਂ ਤੁਹਾਨੂੰ ਉਹੀ ਦੱਸ ਰਹੀ ਹਾਂ ਵੀ he gave reference to that case ਵੀ ਜੇ ਤੂੰ ਸਾਨੂੰ ਨਹੀਂ ਪੈਸੇ ਦਿੱਤੇ ਤਾਂ ਤੇਰਾ ਉਹੀ ਹਾਲ ਕਰਾਂਗੇ।
ਮੈਮ, ਫਿਰੌਤੀ ਕਿੰਨੇ ਦੀ ਮੰਗੀ ਗਈ ਸੀ ਇਹਨਾਂ?
ਫਿਰੌਤੀ ਜੀ I don't want to reveal, but ਕਿਉਂਕਿ on the request of the victim.
ਕਿੰਨੇ ਕੁ ਵਾਰੀ ਕਾਲ
ਨੌਕਰੀ ਤੋਂ ਹਟਾਇਆ ਗਿਆ ਸੀ ਸੁਪਰਵਿਜ਼ਨ ਤੋਂ, ਹੋ ਸਕਦਾ ਉਸ ਦਾ ਬਦਲਾ ਲੈਣ ਲਈ ਇਸ ਤਰ੍ਹਾਂ ਕਰੇ ਜਾਂ ਇਹ ਹਾਲੇ ਕੰਮ ਕਰ ਰਹੇ ਸੀ?
ਦੇਖੋ ਜੀ, ਜੋ ਸਾਨੂੰ ਮੁਦਈ ਨੇ ਦੱਸਿਆ ਹੈ, ਕੋਈ ਲੜਾਈ ਝਗੜੇ ਦੇ ਨੋਟ 'ਤੇ ਨਹੀਂ ਹਟਾਇਆ ਗਿਆ ਸੀ, ਬਟ ਲੋਕੀ ਰੰਜਿਸ਼ ਰੱਖਦੇ ਆ, ਉਹਨੂੰ ਪਤਾ ਸੀ ਵੀ ਉਹ ਕਿੰਨਾ ਕਿੰਨਾ ਉਹਦੇ ਕੋਲ ਪੈਸਾ ਹੈ ਜਾਂ ਐਸੈਟ ਹੈ। ਸੋ ਇਹ ਸਾਨੂੰ ਹੁਣ ਤੱਕ ਪਤਾ ਲੱਗਿਆ।
ਤੁਸੀਂ ਕੰਪਨੀ ਦਾ ਜ਼ਿਕਰ ਕਰ ਰਹੇ ਹੋ ਜੀ, ਕੀ ਜਿਹੜਾ ਹੈਗਾ, ਕਿਉਂਕਿ ਜਿਸ ਤਰ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈ, ਇਹੋ ਜਿਹੇ ਬੰਦਿਆਂ ਦਾ ਰਿਕਵਰੀ ਵਾਸਤੇ ਰੱਖਿਆ, ਕੋਈ ਫਾਈਨਾਂਸ ਦਾ ਕੰਮ ਸੀ ਇਹਨਾਂ ਦਾ?
ਇਹ ਮੈਂ ਰਿਵੀਲ ਨਹੀਂ ਕਰ ਸਕਦੀ ਜੀ। Definitely is a businessman, but particularly ਅਸੀਂ ਸਿਕਿਉਰਿਟੀ ਰੀਜ਼ਨਸ ਕਰਕੇ ਮੈਂ ਰਿਵੀਲ ਨਹੀਂ ਕਰਨਾ ਚਾਹਾਂਗੀ।
ਫਾਇਰਿੰਗ ਕਰਨ ਜਾ ਰਹੇ ਸੀ, ਕੀ ਉਹਦੀ ਜਿਹੜੀ ਡੀਲਿੰਗ ਦਾ ਕਾਲ ਕੀਤੀ ਉਦੋਂ ਤੇ ਇਹਦਾ ਕਿੰਨਾ ਕੁ ਟਾਈਮ ਦਾ ਫਰਕ ਆ ਜਿਹੜਾ?
ਕਾਲ ਇਹਨਾਂ ਨੇ ਕੀਤੀ ਹੈ ਜੀ 16 ਤਰੀਕ ਨੂੰ ਔਰ ਅੱਜ 19 ਹੋ ਗਈ ਤੇ ਅੱਜ 2 ਦਿਨਾਂ ਦਾ ਫਰਕ ਹੈ।
ਮੈਮ, ਜਿਹੜੇ ਮੋਗੇ ਫੜੇ ਆ ਤੁਸੀਂ ਇੱਧਰ ਬੰਦੇ ਪੰਜ ਬੰਦੇ, ਉਹਨਾਂ ਨਾਲ ਇਹਨਾਂ ਦਾ ਕੋਈ ਸੰਬੰਧ ਆਇਆ ਸਾਹਮਣੇ? ਕਿਉਂਕਿ ਉਹ ਵੀ ਬਠਿੰਡੇ ਹੀ ਰਹਿ ਰਹੇ ਸੀ, ਪਿੱਛੇ ਵੀ ਉਹਦੇ ਨਾਲ।
ਉਹਨਾਂ ਦਾ ਇੱਕ ਜੋ ਮੈਨੂੰ ਪਤਾ ਲੱਗਿਆ ਬਠਿੰਡੇ ਨੂੰ ਬਿਲੋਂਗ ਕਰਦਾ ਸੀ, ਜਿਹੜਾ ਫਰੀਦਕੋਟ ਜੇਲ੍ਹ 'ਚ ਹੈਗਾ, ਬਟ ਹਲੇ ਮੈਂ ਇਹਨੂੰ ਲਿੰਕ ਕਰਨ ਲਈ ਮੇਰੇ ਕੋਲ ਕੋਈ ਪੁਖਤਾ ਸਬੂਤ ਨਹੀਂ ਹੈ।
Thank you.
Off the record ਹੈ ਜੀ, ਇਹ ਗੋਬਿੰਦਪੁਰਾ ਬੜਾ ਮਸ਼ਹੂਰ ਹੈ ਜੀ।
ਇਹਨੂੰ ਕੱਟ ਕਰ ਦਿਓ।
ਹੈਰਾਨ ਵੀ ਇੱਥੋਂ ਫੜੀ ਗਈ ਸੀਗੀ ਨਹਿਰ ਦੇ ਉੱਤੋਂ।
ਅੱਛਾ,
ਤਿੰਨ ਚਾਰ ਪਰਚੇ ਇਕੱਲੇ ਗੋਬਿੰਦਪੁਰ ਦੇ ਆ, ਉਹ ਵੀ ਸੀਆਈ ਬਣਦੇ,
ਅਮਨ, ਕੱਟ ਕਰ ਦਿਓ।
ਉਹ ਫਿਰ ਸੀਆਈ ਇੰਚਾਰਜ ਨੂੰ ਪੁੱਛ ਸਕਦੇ।
ਉਹੀ ਨਹਿਰ ਦੀ ਪੱਟੀ ਹੈ ਜੀ।
Thank you.